ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਕੱਦੂ ਦਾ ਰਾਇਤਾ ਬਣਾਵਾਂਗੇ। ਆਪਣੇ ਕੋਲ ਛੋਟੀ ਜਿਹੀ ਅੱਲ ਹੈ, ਬਹੁਤ ਹੀ ਸੌਫਟ ਹੈ, ਤਾਂ ਹੀ ਇਸ ਤਰ੍ਹਾਂ ਕਰਕੇ ਉੱਤੇ ਦਾਗ ਜੇ ਪੈ ਗਏ। ਇਹ ਬਹੁਤ ਹੀ ਸੌਫਟ ਹੈ ਅਤੇ ਇਹਦਾ ਆਪਾਂ ਬਣਾਵਾਂਗੇ ਜੀ ਅੱਜ ਰਾਇਤਾ। ਨਾਲੇ ਪਾਵਾਂਗੇ ਆਪਾਂ ਵਿੱਚ ਖੀਰਾ, ਅਤੇ ਗਰਮੀਆਂ ਦੇ ਵਿੱਚ ਠੰਡਾ ਠੰਡਾ ਰਾਇਤਾ ਵਧੀਆ ਲੱਗਦਾ। ਅਤੇ ਹੁਣ ਆਪਾਂ ਬਣਾਉਂਦੇ ਹਾਂ ਜੀ, ਸ਼ੁਰੂ ਕਰਦੇ ਹਾਂ ਰਾਇਤਾ ਬਣਾਉਣਾ। ਪਹਿਲਾਂ ਆਪਾਂ ਇਹਨੂੰ ਛਿਲਕਾ ਲਾਹ ਲਾਂਗੇ ਆਪਾਂ ਇਹਦਾ, ਇਸ ਤਰ੍ਹਾਂ ਕਰਕੇ ਛਿਲਕਾ ਲਾਹ ਕੇ ਫਿਰ ਆਪਾਂ ਇਹਨੂੰ ਕੱਦੂਕਸ ਕਰ ਲਾਂਗੇ। ਹਾਂਜੀ, ਆਪਾਂ ਅੱਲ ਨੂੰ ਉੱਤੋਂ ਛਿਲਕਾ ਉਤਾਰ ਲਿਆ ਅਤੇ ਧੋ ਕੇ ਅਤੇ ਆਪਾਂ ਸਾਫ਼ ਕਰ ਲਿਆ, ਪੂੰਝ ਲਿਆ। ਵੇਖੋ, ਬਹੁਤ ਵਧੀਆ ਅੱਲ ਆਪਣੀ, ਕੱਚੀ ਬਹੁਤ ਆ। ਹੁਣ ਆਪਾਂ ਇਹਨੂੰ ਮੋਟੇ ਸਾਈਡ ਨਾਲ ਹੀ ਆਪਾਂ ਕੱਦੂਕਸ ਕਰਾਂਗੇ ਇਸ ਤਰ੍ਹਾਂ ਕਰਕੇ। ਥੋੜ੍ਹੀ ਜਿਹੀ ਰਹਿ ਗਈ। ਹਾਂਜੀ, ਅੱਲ ਨੂੰ ਆਪਾਂ ਕੱਦੂਕਸ ਕਰ ਲਿਆ ਅਤੇ ਹੁਣ ਇੱਧਰ ਆਪਣਾ ਪਾਣੀ ਗਰਮ ਰੱਖਿਆ ਹੋਇਆ, ਇਹਦੇ ਵਿੱਚ ਆਪਾਂ ਅੱਧਾ ਕੁ ਚਮਚ ਨਮਕ ਪਾਵਾਂਗੇ। ਆਪਾਂ ਇਹਦੇ ਵਿੱਚ ਅੱਧਾ ਕੁ ਚਮਚ ਪਾ ਦਿਆਂਗੇ ਨਮਕ ਦਾ। ਅਤੇ ਜੀ ਹੁਣ ਆਪਾਂ ਇਹਦੇ ਵਿੱਚ ਆਹ ਅੱਲ ਪਾ ਦਿਆਂਗੇ, ਕੱਦੂ। ਹੁਣ ਆਪਾਂ ਇਹਨੂੰ ਸੌਫਟ ਹੋਣ ਤੱਕ ਪਕਾਵਾਂਗੇ ਆਪਾਂ ਇਹਨੂੰ। ਹਾਂਜੀ, ਹੁਣ ਆਪਾਂ ਖੀਰੇ ਨੂੰ ਕੱਦੂਕਸ ਕਰਾਂਗੇ। ਇਹਦਾ ਉੱਤੇ ਆਪਾਂ ਛਿਲਕਾ ਨਹੀਂ ਉਤਾਰਦੇ, ਐਵੇਂ ਹੀ ਕਰਾਂਗੇ ਇਹਨੂੰ। ਆਪਾਂ ਧੋ ਕੇ ਸੁਕਾ ਲਿਆ ਸੀਗਾ ਅਤੇ ਹੁਣ ਆਪਾਂ ਇਹਨੂੰ ਵੀ ਇਸ ਤਰ੍ਹਾਂ ਕਰਕੇ ਕੱਦੂਕਸ ਕਰ ਦਿਆਂਗੇ। ਹਾਂਜੀ, ਖੀਰਾ ਆਪਾਂ ਕੱਦੂਕਸ ਕਰ ਲਿਆ। ਇਹਨੂੰ ਨਾ ਆਪਾਂ ਉਬਾਲਣਾ, ਕੁਛ ਨਹੀਂ ਕਰਨਾ, ਅਤੇ ਆਪਾਂ ਬਸ ਇਹਨੂੰ ਐਵੇਂ ਇਸ ਤਰ੍ਹਾਂ ਹੀ ਵਿੱਚ ਪਾ ਦਿਆਂਗੇ ਆਪਾਂ ਇਹਨੂੰ। ਅਤੇ ਹੁਣ ਆਪਾਂ ਦਹੀਂ ਨੂੰ ਨਾ ਛਾਣ ਲਾਂਗੇ। ਆਪਾਂ ਫੈਂਟਣ ਦੀ ਲੋੜ ਨਹੀਂ, ਆਪਾਂ ਛਾਣਨੀ ਵੀ ਦੀ ਛਾਣ ਲਾਂਗੇ ਇਸ ਤਰ੍ਹਾਂ ਕਰਕੇ। ਇਹ ਬਹੁਤ ਵਧੀਆ ਸੌਫਟ ਹੋ ਜਾਂਦੀ ਹੈ। ਹਾਂਜੀ, ਹੁਣ ਆਪਣਾ ਕੱਦੂ ਪੱਕ ਗਿਆ ਜਦੋਂ, ਫਿਰ ਆਪਾਂ ਉਹਦਾ ਪਾਣੀ ਕੱਢ ਕੇ ਠੰਡਾ ਕਰਕੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਦਹੀਂ ਦੇ, ਨਾਲੇ ਪਾਵਾਂਗੇ ਦੁੱਧ ਆਪਾਂ। ਹਾਂਜੀ, ਕੱਦੂ ਆਪਣੇ 10-15 ਮਿੰਟ ਹੋ ਗਏ ਉਬਲਦੇ ਨੂੰ ਅਤੇ ਕੱਦੂ ਆਪਣਾ ਹੋ ਗਿਆ ਸੌਫਟ। ਹੁਣ ਆਪਾਂ ਗੈਸ ਆਫ ਕਰਕੇ ਇਹਨੂੰ ਛਾਣ ਲਾਂਗੇ ਆਪਾਂ। ਹੁਣ ਆਪਾਂ ਇਹਦਾ ਪਾਣੀ ਕੱਢ ਦਿਆਂਗੇ, ਫਿਰ ਆਪਾਂ ਬਰਫ਼ ਵਾਲੇ ਪਾਣੀ ਨਾਲ ਇਹਨੂੰ ਧੋ ਲਾਂਗੇ, ਠੰਡਾ ਹੋ ਜਾਊਗਾ ਆਪਣਾ ਕੱਦੂ ਇਸ ਤਰ੍ਹਾਂ ਕਰਕੇ। ਹੁਣ ਆਪਾਂ ਇਹਨੂੰ ਨਿਚੋੜ ਕੇ ਪਾਣੀ ਪੂਰਾ ਕੱਢਾਂਗੇ ਆਪਾਂ ਇਹਦਾ।
ਹਾਂਜੀ, ਆਪਾਂ ਕੱਦੂ ਨੂੰ ਨਾ ਨਿਚੋੜ ਲਿਆ, ਪਾਣੀ ਸਾਰਾ ਕੱਢ ਲਿਆ, ਬਹੁਤ ਵਧੀਆ ਬਣ ਗਿਆ। ਆਹ ਆਪਣਾ ਖੀਰਾ, ਇਹਦੇ ਵਿੱਚੋਂ ਕੋਈ ਪਾਣੀ ਨਹੀਂ ਕੱਢਣਾ, ਆਪਾਂ ਕੁਛ ਨਹੀਂ ਕਰਨਾ। ਹੁਣ ਆਪਾਂ ਦਹੀਂ ਦੇ ਵਿੱਚ ਪਾਵਾਂਗੇ ਜੀ ਦੁੱਧ। ਥੋੜ੍ਹਾ ਜਿਹਾ ਪਤਲਾ ਕਰਾਂਗੇ ਦਹੀਂ ਨੂੰ, ਕਿਉਂਕਿ ਫਿਰ ਆਪਣਾ ਕੱਦੂ ਤੇ ਖੀਰਾ ਪਊਗਾ ਨਾ ਤੇ ਜ਼ਿਆਦਾ ਸੰਘਣਾ ਹੋ ਜਾਊਗਾ। ਤੇ ਜੇ ਦਹੀਂ ਖੱਟਾ ਹੋਵੇ ਫਿਰ ਵੀ ਵਧੀਆ ਬਣ ਜਾਂਦਾ। ਤੇ ਹੁਣ ਜੀ ਆਪਾਂ ਇਹਦੇ ਵਿੱਚ ਪਾ ਦਿਆਂਗੇ ਆ ਕੱਦੂ, ਇਸ ਤਰ੍ਹਾਂ ਕਰਕੇ। ਇੱਧਰ ਪਾ ਦਿਆਂਗੇ ਆਪਾਂ ਖੀਰਾ। ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ। ਬਹੁਤ ਹੀ ਵਧੀਆ ਬਣਦਾ ਕੱਦੂ ਦਾ ਤੇ ਖੀਰੇ ਦਾ ਰਾਇਤਾ, ਬਹੁਤ ਹੀ ਠੰਡਾ ਹੁੰਦਾ, ਖਾ ਕੇ ਆਰਾਮ ਹੀ ਆ ਜਾਂਦਾ। ਗਰਮੀਆਂ ਦੇ ਵਿੱਚ ਤਾਂ ਰਾਇਤਾ ਤੇ ਚਟਨੀ ਹੋਵੇ ਬਸ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮਸਾਲੇ, ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਪਿਆਜ਼ ਤੇ ਹਰੀ ਮਿਰਚ ਹੈ ਜਿਹੜੀ, ਇਹ ਲਾਲ ਹੈ, ਥੋੜ੍ਹੀ ਜਿਹੀ ਲਾਲ ਹੋ ਗਈ ਸੀ, ਤੇ ਇਹ ਲਾਲ ਤੇ ਹਰੀ ਮਿਰਚ ਪਾ ਦਿਆਂਗੇ ਵਿੱਚ। ਆ ਥੋੜ੍ਹਾ ਜਿਹਾ ਪਾਵਾਂਗੇ ਪਿਆਜ਼, ਆਪਾਂ ਛੋਟਾ ਜਿਹਾ ਪਿਆਜ਼ ਕੱਟਿਆ ਸੀ, ਇਹਨੂੰ ਵੀ ਆਪਾਂ ਮਿਕਸ ਕਰ ਦਿਆਂਗੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ ਥੋੜ੍ਹਾ ਜਿਹਾ ਹੋਰ। ਆਪਣਾ ਰਾਇਤਾ ਬਹੁਤ ਸੰਘਣਾ। ਹੁਣ ਪਾ ਦਾਂਗੇ ਇਹ 'ਚ ਨਮਕ ਮਿਰਚ। ਆਹ ਲਈ ਹੈ ਜੀ ਆਪਾਂ ਕਾਲੀ ਮਿਰਚ, ਆਹ ਜੀਰਾ ਆਪਣਾ ਰੋਸਟ ਕੀਤਾ ਹੋਇਆ, ਆਹ ਆਪਣੀ ਚਿੱਲੀ ਫਲੈਕਸ ਹੈ, ਆਪਣਾ ਜਿਹੜਾ ਆਪਾਂ ਰੋਜ਼ ਨਮਕ ਵਰਤਦੇ ਉਹ ਚਮਚ ਦਾ ਚੌਥਾ ਹਿੱਸਾ, ਚੌਥਾ ਹਿੱਸਾ ਹੀ ਕਾਲਾ ਨਮਕ ਹੈ। ਕਾਲਾ ਨਮਕ ਤਾਂ ਜ਼ਰੂਰ ਪਾਇਓ। ਇਹ ਆਪਾਂ ਮਸਾਲੇ ਸਾਰੇ ਇਹਦੇ ਵਿੱਚ ਐਡ ਕਰ ਦਿਆਂਗੇ, ਇਹਨਾਂ ਨੂੰ ਵੀ ਆਪਾਂ ਮਿਕਸ ਕਰ ਦਿਆਂਗੇ। ਆਪਾਂ ਨਾ ਪੀਸਿਆ ਜੀਰਾ ਨਹੀਂ ਪਾਉਂਦੇ, ਉਹਦੇ ਨਾਲ ਥੋੜ੍ਹਾ ਜਿਹਾ ਦਹੀਂ ਦਾ ਕਲਰ ਚੇਂਜ ਹੋ ਜਾਂਦਾ, ਤੇ ਆਪਾਂ ਇਸ ਤਰ੍ਹਾਂ ਹੀ ਪਾਵਾਂਗੇ। ਹਾਂਜੀ, ਰਾਇਤਾ ਬਣ ਕੇ ਆਪਣਾ ਹੋ ਗਿਆ ਤਿਆਰ, ਤੇ ਤੁਸੀਂ ਵੀ ਘਰੇ ਜ਼ਰੂਰ ਟਰਾਈ ਕਰਿਓ। ਤੇ ਥੋੜ੍ਹੇ ਜਿਹੇ ਪਾਵਾਂਗੇ ਆਪਾਂ ਜੀ ਇਹਦੇ ਉੱਤੇ ਪੁਦੀਨੇ ਦੇ ਪੱਤੇ। ਸਾਡਾ ਕੱਦੂ ਦਾ ਰਾਇਤਾ ਤੁਹਾਨੂੰ ਕਿਵੇਂ ਲੱਗਿਆ? ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।